ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਜਗ੍ਹਾ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ, ਮਖੂ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਆ। ਮਖੂ ਸ਼ਹਿਰ ਦੇ ਬਿਲਕੁਲ ਵਿੱਚ ਪਿੰਡ ਬੁੱਲੋਕੇ ਵੀਰ ਜੱਗੇ ਉਹਨਾਂ ਦੇ ਕੋਲ ਆਇਆ ਦੋਸਤੋ। ਵੈਸੇ ਪਸ਼ੂ ਵਪਾਰ ਦਾ ਕਿੱਤਾ ਸੋ ਸਾਰੇ ਵੀਰ ਜਾਣਦੇ ਆ, ਨੇੜੇ ਤੇੜੇ ਏਰੀਆ ਵਾਲੇ, ਇਲਾਕੇ ਵਾਲੇ। ਤੇ ਵੀਰ ਜੱਗੇ ਦੇ ਕੋਲ ਘਰੋਂ ਦੋਸਤੋ ਇੱਕ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ, ਠੀਕ ਹੈ ਜੀ। ਪਸ਼ੂ ਵਪਾਰ ਦਾ ਕਿੱਤਾ ਤੇ ਕਾਫੀ ਲੌਂਗ ਸਮੇਂ ਤੋਂ, ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ ਵੀਰ ਹੋਣੀ। ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਤਰੀਕ ਸਤਾਈ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਮਾਰਨਿੰਗ ਦੇ ਕੋਈ ਨੌਂ ਵਜੇ ਦਾ ਹੈ। ਗੱਲਬਾਤ ਕਰਾਂਗੇ ਵੀਰ ਜੱਗੇ ਉਹਨਾਂ ਦੇ ਨਾਲ, ਪੂਰੀ ਡਿਟੇਲ ਆਪਾਂ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਟੋਟਲ ਪਸ਼ੂਆਂ ਦੀ ਗੱਲ ਕਰੀਏ ਤੇ ਛੇ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਗੱਭਣ। ਤੇ ਇੱਧਰ ਤੁਸੀਂ ਦੇਖੋਗੇ ਚਾਰੇ ਪਸ਼ੂ, ਚਾਰੇ ਐਨੀਮਲ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ ਪਹਿਲਣ ਦੂਜਣ ਝੋਟੀਆਂ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਹੈ ਜੀ। ਬਾਕੀ ਪਸ਼ੂ ਖੋਲ ਕੇ ਤੋੜ ਕੇ ਤੇ ਕੀ ਥੱਲੇ ਦੁੱਧ ਰਿਕਾਰਡ ਆ, ਕਿੰਨਾ ਰੇਟ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਆਪਾਂ ਵੀਰ ਜੱਗੇ ਦੇ ਨਾਲ ਗੱਲਬਾਤ ਕਰਦੇ ਆ। ਪੂਰੀ ਡਿਟੇਲ ਦੇ ਲਈ ਚੱਲਦੇ ਆ, ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਗੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਵਧੀਆ ਜੀ ਵਧੀਆ, ਚੜ੍ਹਦੀ।
ਸੂਈ ਆ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਪਹਿਲੇ ਸੰਧੂ ਸਾਹਿਬ ਪਹਿਲੇ ਸੂਏ ਸੂਈ ਹੈ ਤੇ ਦੋ ਦੰਦ ਦਾ ਮੂੰਹ ਤੋਂ।
ਠੀਕ ਹੈ ਜੀ।
ਬੋਲਾ ਤਕਰੀਬਨ ਦਸ ਕਿਲੋ ਹੈਗਾ, ਉਹਦੇ ਵਿਖਾਲਾ ਤੇ ਭਾਵੇਂ ਗਿਆਰਾਂ ਬਾਰਾਂ ਦਾ ਕਹਿ ਦਈਏ, ਝੱਗ ਝੁੱਗ ਸਣੇ ਹੋ ਜਾਂਦਾ।
ਜੀ।
ਹਾਂ,
ਅੱਛਾ, ਅੱਜ ਦਿਨ ਕਿੰਨੇ ਦੱਸੇ ਆ?
ਅੱਜ ਇਹਨੂੰ ਪੰਜਵਾਂ ਦਿਨ ਹੈ, ਕੱਟੀ ਆ ਮਗਰ ਇਹਦੇ।
ਪੰਜਵਾਂ ਦਿਨ, ਠੀਕ ਹੈ ਜੀ।
ਹਾਂਜੀ, ਦੋ ਦੰਦ ਦਾ ਮੂੰਹ ਤੋਂ ਕੱਟੀ ਆਵੇ ਨਾ, ਸੀਲ ਸਾਊ ਬਹੁਤ ਆ
ਮਗਰ ਕੱਟੀ ਆ ਗਈ ਆ। ਹਾਂਜੀ, ਲਓ ਜੀ,
ਕਰਮਾਂ ਵਾਲੀ ਇਹ। ਇਹ
ਲਓ ਜੀ, ਠੀਕ ਆ, ਆ ਕਰੋ ਚੈੱਕ। ਠੀਕ ਹੈ ਵੀਰੇ। ਤਾਂ ਦੋਸਤੋ ਪਿਓਰ ਦੋਂਦੀ ਆ, ਆ ਤੋਰ ਦਿਓ ਵੀਰ ਜੱਗੇ।
ਤੋਰ ਦਈਏ।
ਪਿਓਰ ਦੋਂਦੀ ਝੋਟੀ ਆ, ਪਹਿਲਾ ਸੂਆ, ਅੱਜ ਪੰਜਾਂ ਕੁ ਦਿਨਾਂ ਦਾ ਸਮਾਂ ਹੋਇਆ, ਠੀਕ ਆ ਜੀ। ਤੇ ਕੋਈ ਦਸ ਗਿਆਰਾਂ ਦਸ ਗਿਆਰਾਂ ਕਿਲੋ ਬੋਲਾ ਇਹਦੇ ਥੱਲੇ ਜਿਹੜਾ ਹਾਜ਼ਰ ਆ। ਮਗਰ ਇਹਦੇ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਬਾਕੀ ਹਵਾਨੇ ਲੇਵੇ ਦੀ ਤੁਸੀਂ ਵੇਖ ਲਓ, ਠੀਕ ਆ ਜੀ। ਵੈਸੇ
ਸੀਲ ਸੂਲ ਬਹੁਤ ਜ਼ਿਆਦੀ ਹੈ।
ਵੀਰੇ ਮਾਰਨਿੰਗ ਥੋੜੀ ਬਹੁਤੀ ਚਵਾਈ ਕਰ ਲਈ ਸੀਗੀ ਜਾਂ ਅਜੇ ਚਵਾਈ ਰੋਕੀ ਆ?
ਨਹੀਂ ਨਹੀਂ, ਅੱਜ ਨਹੀਂ ਵੀਰੇ ਚਵਾਈ ਕੀਤੀ, ਅੱਜ ਤਾਂ ਹਜੇ ਚਵਾਈ ਹਾਂ ਕਰਨ ਵਾਲੀ ਆ।
ਠੀਕ ਆ। ਲਓ ਦੋਸਤੋ, ਮਾਰਨਿੰਗ ਦਾ ਸਮਾਂ ਕੋਈ ਸਾਢੇ ਅੱਠ ਨੌ ਵਜੇ ਦਾ, ਇਸ ਕਰਕੇ ਚਵਾਈ ਰੋਕੀ ਸੀ, ਠੀਕ ਆ ਜੀ, ਇੱਕ ਵੀਡੀਓ ਬਣਾਉਣ ਦੇ ਲਈ। ਤੇ ਬਾਕੀ ਵੀਡੀਓ ਬਣਾਉਣ ਤੋਂ ਬਾਅਦ ਜਿਹੜੀ ਚਵਾਈ ਆ ਕਰ ਦਿੱਤੀ ਜਾਊਗੀ। ਸੋ ਜਿਹੜੀ ਵੀ ਝੋਟੀ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਬਾਕੀ ਬਹੁਤ ਖੂਬਸੂਰਤ ਝੋਟੀ ਆ, ਬਿਲਕੁਲ ਛੋਟਾ ਸਿੰਗ ਆ, ਰਿੰਗ ਸਿੰਗ, ਛੋਟਾ ਸਿੰਗ, ਠੀਕ ਆ ਜੀ। ਆਹ ਅਡਰ ਕੁਆਲਿਟੀ ਇਹਦੀ, ਠੀਕ ਆ ਜੀ। ਅੱਛਾ ਵੀਰ ਜੱਗੇ, ਕੀ ਡਿਮਾਂਡ, ਕੀ ਮੁੱਲ ਰਹਿਣ ਵਾਲਾ ਫਿਰ ਅੱਜ?
ਕਹਿੰਦਾ ਵੀਰ ਜੀ ਇੱਕ ਦਸ ਕਰਦੇ ਆ।
ਹਾਂਜੀ, ਇੱਕ ਦਸ ਆ, ਬਾਕੀ ਮੌਕੇ ਤੇ ਆਏ ਗਏ ਤਾਂ ਛੋਟ ਛੱਪਾ ਮਾਨਤਨ ਹੋ ਜਾਊਗਾ।
ਹਾਂਜੀ, ਆਪਣਾ ਲੈਣ ਦੇਣ ਵਾਲਾ ਆਪਾਂ ਜਾਇਜ਼ ਹੀ ਕਰਨਾ ਬਿਲਕੁਲ, ਇਹ ਨਹੀਂ ਵੀ ਘੱਟ ਵੱਧ ਵਾਲਾ ਜਿਹੜੀ ਗੱਲ ਆ, ਛੋਟ ਛਾੜ ਹੀ ਹੋਣੀ ਆ।
ਹਾਂਜੀ,
ਹਾਂ, ਆਏ ਗਏ ਭੈਣ ਭਰਾ ਦਾ, ਬਾਕੀ ਚਲੋ ਮਾਨਤਾਨ ਥੋੜਾ ਬਾਲਾ ਜਿੰਨਾ ਕੁ ਹੋਊਗਾ ਕਰਾਂਗੇ, ਬਾਹਲਾ ਨਹੀਂ ਆਪਣਾ ਵੱਡਾ ਹੈਗਾ ਮੁੱਲ ਮੱਲ।
ਠੀਕ ਹੈ ਜੀ,
ਝੋਟੀ ਬਾਕੀ ਬਹੁਤ ਚੰਗੀ, ਦੋ ਚਾਰ ਸੂਏ ਪੀ ਕੇ ਵੀ ਬਹੁਤ ਵਾਧੇ ਬੰਦੀ ਆ।
ਠੀਕ, ਬਿਲਕੁਲ
ਹਰੇਕ ਅੰਗ ਤੋਂ, ਹਰੇਕ ਕੱਦ ਲੋ, ਸਿੰਗਲ ਲੋ, ਥਣ ਬਹਾਨੇ ਲੋ, ਸੀਲ ਲੋ, ਹਰੇਕ ਚਾਰੇ ਪਾਸੇ ਤੋਂ ਪੂਰੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ
ਲਓ ਦੋਸਤੋ, ਝੋਟੀ ਸਾਰੀ ਖੂਬਸੂਰਤ ਆ, ਕਿਸੇ ਪਾਸੇ ਨਹੀਂ ਖੁੰਜੀ ਕਰਮਾਂ ਵਾਲੀ, ਠੀਕ ਆ। ਤੇ ਬਾਕੀ ਥਣ ਲੇਵਾ ਵੀ ਇੱਕ ਵਾਰੀ ਤੁਸੀਂ ਨਜ਼ਦੀਕ ਤੋਂ ਦੇਖ ਲਓ, ਠੀਕ ਆ ਜੀ। ਤੇ ਪਿਓਰ ਜਿਹੜੀ ਤੁਹਾਨੂੰ ਮੂੰਹੋਂ ਦੰਦੀ ਵੀ ਆਪਾਂ ਦਿਖਾਈ ਦਿੱਤੀ ਆ, ਠੀਕ ਆ ਜੀ। ਬਾਕੀ ਵੇਣ ਵੂਣ ਕਾਫੀ ਜ਼ਿਆਦੀਆਂ ਹਵਾਨੇ ਲੇਵੇ ਤੇ, ਠੀਕ ਆ।
ਚੱਲ ਪੁੱਤ ਓਏ,
ਬੱਚਾ ਇਹਦਾ ਵੀਰ ਕਰਾਇਓ ਨੋਟ, ਕਿਹੜਾ ਪਾਸਾ ਬੱਚਾ?
ਬੱਚਿਆਂ ਦਾ ਉਹ ਉਹ ਕੱਟੀ ਬੈਠੀ ਹੋਈ।
ਠੀਕ ਹੈ ਜੀ, ਲਓ ਜੀ,
ਇਹ ਇਹ ਪਲੂਣ ਹੀ ਹੈ, ਤੇਰਾਂ ਘੱਟੋ ਘੱਟ ਤੇਰਾਂ ਚੌਦਾਂ ਕਿਲੋ ਤੇ ਜਾਊਗੀ ਪਹਿਲੇ ਸੂਏ ਹੀ। ਇਹ ਬਹੁਤ ਚੰਗਾ ਮਤਲਬ ਕਿ ਮਾਲ ਆ ਜਿੱਥੋਂ ਆਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਪਹਿਲੇ ਨੰਬਰ ਤੇ ਝੋਟੀ ਸੀ। ਇੱਕ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਇੱਧਰ ਆਹ ਝੋਟੀ ਖੜੀ ਆ ਵੱਡੇ ਕੱਦ ਕਾਠ ਦੇ ਵਿੱਚ, ਤੇ ਇਹ ਵੀ ਸੂਈ ਹੈ ਤਾਜੀ ਸੱਜਰ, ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹ ਸੰਧੂ ਸਾਹਿਬ ਇਹ ਨਾ ਦੂਸਰਾ ਸੂਆ ਸੂਈ ਆ, ਇਹਨੂੰ ਅੱਜ ਇਹਨੂੰ ਚੌਥਾ ਦਿਨ ਹੈ ਅੱਜ।
ਹਾਂਜੀ, ਠੀਕ ਹੈ ਜੀ, ਚੌਥਾ ਦਿਨ ਤੇ ਦੁੱਧ ਬੌਲਾ ਕਹਿ ਕਿੰਨਾ ਕੁ ਹੋਊ ਇਸ ਵਕਤ ਦੇ ਥੱਲੇ?
ਹਾਂ, ਮੂੰਹ ਤੋਂ ਵੀ ਇਹਦੇ ਥੱਲੇ ਗਿਆਰਾਂ ਕਿਲੋ ਬੋਲਾ ਹੈਗਾ ਤੇ ਇਹਨੇ ਪਹਿਲਾਂ ਨੇ ਵੈਸੇ ਪੰਦਰਾਂ ਕਿਲੋ ਦੁੱਧ ਚੋਇਆ ਇਹਨੇ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਗਿਆਰਾਂ ਕਿਲੋ ਬੌਲਾ ਅੱਜ ਚੌਥਾ ਦਿਨ ਆ ਸਮਾਂ ਸੂਈ ਨੂੰ। ਬਾਕੀ ਹਾਈਟ ਕੱਦ ਤੁਸੀਂ ਆਪ ਹੀ ਇੱਕ ਜੱਜਮੈਂਟ ਕਰ ਲਿਓ, ਫੁੱਲ ਵੱਡੇ ਕੱਦ ਬੁੱਤ ਵਿੱਚ।
ਬਾਕੀ ਇੱਕ ਵਾਰੀ ਪਸ਼ੂ ਜਦੋਂ ਨਵੀਂ ਥਾਂ ਆਉਂਦਾ ਜਾਂਦਾ ਫਿਰ ਪੱਠਾ ਡੱਕਾ ਘੱਟ ਖਾਂਦਾ, ਥੋੜਾ ਜਿਹਾ ਲੱਕਾ ਜਿਹਾ ਜਿੱਦਾਂ ਲੱਗਾ ਪਿਆ ਉਦਾਂ।
ਠੀਕ ਹੈ ਜੀ, ਠੀਕ ਆ।
ਹਾਂ,
ਇਹਦੇ ਮਗਰ ਵੀ ਇਹਦੇ ਬੱਚਾ ਕੀ ਆ ਗਿਆ ਸੀ।
ਅੱਜ ਕੱਲ ਇੱਕ ਪੱਠੇ ਪੁੱਠੇ ਦੀ ਪ੍ਰੋਬਲਮ ਹੁੰਦੀ, ਇਹਦੇ ਮਗਰ ਕੱਟਾ ਵੀਰੇ ਆਵੇ ਬੈਠਾ ਹੋਇਆ।
ਲਓ ਜੀ, ਆਹ ਮਗਰ ਕੱਟਾ ਇੱਕ ਵਾਰੀ ਚੈੱਕ ਕਰ ਲਓ, ਠੀਕ ਆ ਜੀ। ਨਾਲ ਦੀ ਨਾਲ ਹੀ ਬੱਚੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਬਾਅਦ ਵਿੱਚ ਬੱਚੇ ਕਿਤੇ ਨਾ ਕਿਤੇ ਕਈ ਵਾਰ ਦਿਖਾਉਣੋਂ ਰਹਿ ਜਾਂਦੇ ਆ, ਕਿ ਨਾ ਲਾਸਟ ਵਿੱਚ ਆਪਾਂ ਬੱਚੇ ਦਿਖਾਉਣ ਦੀ ਗੱਲਬਾਤ ਕਰ ਲਈਏ। ਤੇ ਬਾਕੀ ਬੌਲੇ ਤੇ ਹੀ ਆ, ਠੀਕ ਆ ਜੀ। ਅੱਜ ਚੌਂਕ ਦਿਨਾਂ ਦੀ ਸੂਈ, ਥੱਲੇ ਬੌਲਾ ਵੀਰਾਂ ਦਾ ਵੀ ਕੋਈ ਗਿਆਰਾਂ ਕੁ ਲੀਟਰ ਬੌਲਾ ਹੈਗਾ।
ਗਿਆਰਾਂ ਵੀ ਹੋ ਸਕਦਾ, ਬਾਰਾਂ ਵੀ ਹੋ ਸਕਦਾ ਹੈ।
ਠੀਕ ਆ ਜੀ।
ਹਾਂਜੀ, ਆਪਾਂ ਬਾਕੀ ਘੱਟ ਹੀ ਕਰ, ਬਹੁਤ ਕੱਦ ਕਾਠ ਬਹੁਤ ਜ਼ਿਆਦਾ ਆ, ਦੇਖ ਲਓ।
ਤੇ ਬਾਕੀ ਕੱਦ ਕਾਠ ਵਾਲੇ ਪਾਸਿਓਂ ਫੁੱਲ ਵੱਡੀ ਆ, ਪੂਰਾ ਵੱਡਾ ਕੱਦ ਬੁੱਤ ਆ, ਠੀਕ ਆ। ਸੋ ਪਲੀ ਸੰਭੀ ਤੁਸੀਂ ਆਪ ਹੀ ਇੱਕ ਜੱਜਮੈਂਟ ਕਰੋ ਦੋਸਤੋ, ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਸੋ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਐਨੀਮਲ ਸਾਰੇ ਜਿੰਨੇ ਵੀ ਆ ਬਿਲਕੁਲ ਚੋਣ ਚਵਾਉਣ ਵਾਲੇ ਆ। ਮਾਰਨਿੰਗ ਦਾ ਸਮਾਂ ਹੋਣ ਕਰਕੇ ਬਿਲਕੁਲ ਤੁਹਾਨੂੰ ਜਿਹੜਾ ਦੋਸਤੋ ਨਜ਼ਰ ਵੀ ਆ ਰਹੇ ਹੋਣਗੇ ਭਾਂਡੇ ਭੁੰਡੇ ਜਿੰਨੇ ਵੀ ਬਣੇ ਥਣੇ ਆ, ਠੀਕ ਆ ਜੀ।
ਜਾ ਪੁੱਤ
ਦੁੱਧ,
ਆ ਜਾ,
ਠੀਕ ਹੈ। ਸੋ ਬਹੁਤ ਸੋਹਣੀ ਹਾਈਟ ਆ। ਹਾਈਟ ਕੱਦ ਵਾਲੇ ਪਾਸਿਓਂ ਇੱਕ ਤੁਸੀਂ ਐਸਟੀਮੇਟ ਇਹ ਮੰਨ ਕੇ ਆਇਓ ਵੀ ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ ਝੋਟੀ ਆ।
ਹੇ ਹੌਲੀ ਤੁਰ।
ਲਓ ਜੀ। ਬਾਕੀ ਵੀਰ ਜੱਗੇ ਭਰਾਉਣ ਭਰੂਣ ਦੀ ਫਿਰ ਕਿਵੇਂ ਆ? ਐਨ ਪੋਲੀ ਤੇ ਮੋਟੀ ਧਾਰ।
ਬਹੁਤ ਬਹੁਤ ਹੀ ਵਧੀਆ ਚਵਾ ਪਸਮਾ, ਬਹੁਤ ਹੀ ਜ਼ਿਆਦਾ ਚੰਗਾ।
ਠੀਕ ਆ ਜੀ।
ਇਦਾਂ ਥਣ ਜਿਹਾ ਲੱਗਦਾ ਬੱਚਾ ਜਿਹਾ ਲਾਇਆ ਤੇ ਐਡਾ ਐਡਾ ਮੋਟਾ ਥਣ ਕਰ ਜਾਂਦੀ, ਮਤਲਬ ਕਿ ਬਹੁਤ ਚਵਾ ਪਸਮਾ ਵਧੀਆ।
ਠੀਕ ਆ ਵੀ ਪਸਮ ਬਿਲਕੁਲ ਪਸਮ ਆ ਗਏ, ਬਿਲਕੁਲ ਥਣ ਨਿਕਲ ਆਉਂਦੇ ਬਾਹਰ।
ਹਾਂ,
ਅੱਛਾ, ਤੇ ਇਹਦਾ ਮੁੱਲ ਵੀਰੇ ਕੀ ਰਹਿਣ ਵਾਲਾ ਫਿਰ ਅੱਜ, ਕਿੰਨੇ ਕੁ ਦੀ ਦੇ ਦਈਏ?
ਇਹ ਤਾਂ ਮੁੱਲ ਤੇ ਇੱਕ ਚਾਲੀ ਕਰਦੇ ਆ, ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਪੈਂਤੀ ਦੀ।
ਹਾਂਜੀ,
ਕਸਰਾ ਕੁਸਰਾ ਕੱਢ ਕੇ।
ਕਸਰਾਂ ਕੱਢ ਕੇ।
ਅੱਛਾ ਠੀਕ ਆ, ਕਸਰਾ ਕੱਢ ਕੇ ਵੀਰ ਜੱਗਾਂ ਦਾ ਵੀ ਇੱਕ ਪੈਂਤੀ ਦੀ ਦਵਾਂਗੇ, ਠੀਕ ਆ।
ਹੂੰ
ਬਾਕੀ ਪਲੀ ਪਲੀਤੀ ਆ, ਬੜੇ ਵੱਡੇ ਕੱਦ ਬੁੱਤ ਵਾਲੀ ਆ, ਠੀਕ ਆ ਜੀ।
ਬਹੁਤ ਕੱਟੀਆਂ ਬਹੁਤ ਚੰਗੀਆਂ, ਬਾਕੀ ਕੱਟੀਆਂ ਬਹੁਤ ਚੰਗੀਆਂ, ਇਲਾਕਾ ਬਹੁਤ ਚੰਗਾ।
ਆ ਕਰੋ ਚੈੱਕ ਜੀ, ਠੀਕ ਆ। ਸੋ ਦੁੱਧ ਚੰਗਾ ਚਵਾ ਜੂਗੀ, ਬਾਕੀ ਚੰਗੀ ਉਮੀਦ ਕਰਦੇ ਆ ਵੀ ਐਡੀ ਵੱਡੀ ਝੋਟੀ ਤੋਂ ਦੋਸਤੋ ਇੱਕ ਵਾਰੀ ਨਵੀਂ ਥਾਂ ਤੇ ਆ ਕੇ ਪਸ਼ੂ ਥੋੜਾ ਜਿਹਾ ਕਈ ਵਾਰ ਜੀ ਜੂ ਜਾਣੀ ਧਰਦਾ, ਠੀਕ ਆ।
ਸੋਲਾਂ ਸਤਾਰਾਂ ਕਿਲੋ ਤੇ ਆਰਾਮ ਨਾਲ ਜਿਹਨੂੰ ਮਰਜ਼ੀ ਇਹਦੀ ਮਤਲਬ ਕੇ ਗਾਰੰਟੀ ਦੇ ਦਈਏ, ਸੋਲਾਂ ਸਤਾਰਾਂ ਕਿਲੋ ਦੁੱਧ ਮਤਲਬ ਕੇ ਆਰਾਮ ਨਾਲ ਦੇ ਜੂਗੀ। ਇਹ ਨਹੀਂ ਵੀ ਕੋਈ ਜ਼ਿਆਦਾ ਜੇ ਕੋਈ ਆਖੇ, ਜੇ ਕੋਈ ਬਰੀਡਰ ਹੋਵੇ ਤਾਂ ਭਾਵੇਂ ਵੀਹ ਤੋਂ ਵੀ ਟਪਾ ਦੂਗਾ।
ਤੇ ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਭਰਾਵੋ, ਠੀਕ ਆ ਜੀ, ਸੋਹਣੇ ਹਾਈਟ ਕੱਦ ਦੇ ਵਿੱਚ ਆ, ਪਸੰਦ ਆਊਗੀ ਚੀਜ਼ ਤੇ ਪਸੰਦ ਆਈ ਚੀਜ਼ ਇੱਥੇ ਆਣ ਕੇ ਕੋਈ ਵੀਰ ਵੇਖਣਾ ਚਾਹੁੰਦਾ ਤੇ ਦਿੱਤੇ ਗਏ ਐਡਰੈਸ ਤੇ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਅੱਖੀ ਕੱਢ ਲਿਓ, ਠੀਕ ਆ। ਇੱਧਰ ਤੀਜੇ ਨੰਬਰ ਤੇ ਵੀਰ ਜੱਗੇ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਆ ਗਈ ਆ।
ਇਹ ਵੀ ਵੀਰ ਜੀ ਉਹ ਦੂਜਾ ਸੂਆ ਕਹਿੰਦੇ ਸੀਗੇ ਤੇ ਚਲੋ ਤੁਸੀਂ ਤੀਜਾ ਲਾ ਲਓ,
ਹਾਂਜੀ, ਇਹਨੂੰ ਕਿੰਨੇ ਕੁ ਦਿਨ ਹੋ ਗਏ ਅੱਜ?
ਇਹਨੂੰ ਵੀ ਅੱਜ ਪੰਜਵਾਂ ਦੇਣੀ ਹੈ।
ਲਓ ਜੀ, ਸੋ ਪੰਜਾਂ ਕੁ ਦਿਨਾਂ ਦੀ ਸੂਈ ਹੈ, ਠੀਕ ਆ ਜੀ। ਤੇ ਕੋਈ ਭਰਾ ਦੂਜਾ ਸੂਆ ਮੰਨ ਲਏ, ਕੋਈ ਤੀਜਾ ਆਪਦੀ ਸਮਝ ਮੰਨ ਕੇ, ਠੀਕ ਆ ਜੀ, ਖਰੀਦਦਾਰੀ ਕਰ ਲੇ, ਕੋਈ ਤੀਜਾ ਮੰਨ ਲੇ। ਤੇ ਇਹਦੇ ਥੱਲੇ ਹੁਣ ਦੁੱਧ ਆਪਾਂ ਵੀਰ ਕਿੰਨਾ ਚਵਾ ਦਾਂਗੇ ਆਪਣੇ ਘਰੋਂ?
ਇਹਦੇ ਥੱਲੇ ਹੁਣ ਦੁੱਧ ਦਸ ਕਿਲੋ ਤੋਂ ਬਾਹਰ ਹੈ, ਦਸ ਗਿਆਰਾਂ ਕਿਲੋ ਹੈਗਾ ਮੰਨ ਲਓ, ਲਾ ਲਓ ਇੱਕੋ ਜਿੰਨਾ ਹੀ ਆ, ਕਿਸੇ ਥੱਲੇ ਥੋੜਾ ਘੱਟ ਕਿਸੇ ਥੱਲੇ ਵੱਧ ਆ।
ਠੀਕ ਹੈ ਜੀ,
ਜਵਾਬ ਸਮਾ ਬਹੁਤ ਜ਼ਿਆਦਾ ਹੈ ਨਾ, ਲੇਵੇ ਦਾ ਵਿਖਾਲਾ ਥੋੜਾ ਜਿਹਾ ਮਤਲਬ ਕੇ ਘੱਟ ਕਰਦੀ ਆ।
ਠੀਕ ਹੈ ਠੀਕ ਹੈ।
ਤੇ ਬਾਕੀ ਆਪਣੇ ਕੋਲੇ ਤੇ ਜੋ ਹੈਗਾ ਬਾਈ ਸੌ ਜੋ ਸੌ ਹੀ ਨਿਕਲੂਗਾ। ਇਹ ਨਹੀਂ ਮੰਨ ਲਓ ਜਿੱਦਾਂ ਮੱਥੇ ਫੁੱਲੀ ਸੀ ਆਪਾਂ ਕਾਲੀ ਕਰਨੀ ਹੁੰਦੀ ਜਾਂ ਸਿੰਗ ਸੁੰਗ ਹਨਾ, ਆ ਇਹੋ ਜਿਹਾ ਕੰਮ ਆਪਾਂ ਨਹੀਂ ਮਤਲਬ ਕੇ ਕੋਈ ਵੀ, ਜੋ ਹੈਗਾ ਉਹ ਹੀ ਹੈ ਮਤਲਬ ਕੇ ਰਹੂਗਾ।
ਹਾਂ ਬਿਲਕੁਲ ਬਿਲਕੁਲ।
ਹਾਂ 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 ਬੋਲਾ ਲਾ ਲਓ, ਦੁੱਧ ਲਾ ਲਓ, ਅੱਜ ਪੰਜਵਾਂ ਦੇਣੇ ਇਹਨੂੰ।
ਦੁੱਧ ਬੋਲਾ ਦੱਸਦਾ ਦਸ ਕੁ ਕਿਲੋ
ਆ ਆ ਕੱਟੀ ਜਾਂਦੀ ਆਵੇ।
ਪੰਜਵਾਂ ਦਿਨ ਕੱਚਾ ਬੋਲਾ ਮੰਨ ਲਏ ਕੋਈ ਭਰਾ, ਬੋਲਾ ਮੰਨ ਲਏ, ਕੱਚਾ ਮੰਨ ਲਏ। ਆ ਮਗਰ ਕੱਟੀ ਆ।
ਹਾਂ ਹਾਂਜੀ ਹਾਂਜੀ, ਕੱਟੀ ਇਹਦੇ ਮਗਰ।
ਲਓ ਜੀ, ਆ ਮਗਰ ਕੱਟੀ ਆ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਹੈ ਮੱਝ ਦਿਖਾ ਰਹੇ ਹਾਂ, ਠੀਕ ਆ ਜੀ, ਇਹਦੇ ਮਗਰ ਕੱਟੀ ਆ।
ਜਵਾਬ ਸਮਾ ਬਹੁਤ ਜ਼ਿਆਦਾ, ਆਪਾਂ ਨਾ ਬੱਚੇ ਲਾ ਕੇ ਮਾੜਾ ਜਿਹਾ ਦਿਖਾ ਵੀ ਦਵਾਂਗੇ, ਮਤਲਬ ਕਿ
ਆ ਬਿਲਕੁਲ ਜੀ,
ਪਸ਼ੂ ਪੋਲਾ ਹੋਵੇ ਤੇ ਬਹੁਤ ਜ਼ਿਆਦਾ ਮਤਲਬ ਕਿ ਸੁੱਖ ਹੁੰਦਾ ਹਰ ਇੱਕ ਨੂੰ, ਕਰੜਾ ਹੋਵੇ ਤੇ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ।
ਸਹੀ ਹੈ ਸਹੀ ਹੈ ਜੀ। ਲਓ ਵੀ ਕਿਸਾਨ ਵੀਰੋ, ਕੋਈ ਵੀਰ ਦਸ ਕਿਲੋ ਬੋਲਾ ਮੰਨ ਲਏ, ਕੱਚਾ ਬੋਲਾ ਮੰਨ ਲਏ, ਠੀਕ ਆ ਜੀ। ਅੱਜ ਪੰਜਾਂ ਕੁ ਦਿਨਾਂ ਦੀ ਸੂਈ ਆ, ਬੋਲੇ ਤੋਂ ਬਾਹਰ ਆ।
ਹਾਂ, ਇਹ ਲੇ ਮੰਨ ਲਓ ਲੇਵਾ ਨਹੀਂ ਬਾਹਲਾ ਜ਼ਿਆਦਾ ਵਿਖਾਉਂਦੀ, ਉਹ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਤੇਰਾਂ ਕਿਲੋ ਦਿੰਦੀ ਰਹੀ, ਪਤਾ ਨਹੀਂ ਹੁਣ ਵੀਰੇ ਕਿੰਨਾ ਦੇਵੇ।
ਠੀਕ ਹੈ ਜੀ,
ਆਪਣੇ ਘਰੇ ਜੋ ਹੈਗਾ ਆਪਾਂ ਤੇ ਉਹ ਦੱਸ ਸਕਦੇ ਹਾਂ।
ਬਿਲਕੁਲ ਜੀ।
ਹਾਂਜੀ।
ਬਾਕੀ ਉਹਦਾ ਸੀਲ ਸੂਲ ਬਹੁਤ ਜ਼ਿਆਦੀਆਂ, ਜਿਵੇਂ ਮਰਜ਼ੀ ਮੂੰਹ ਮਾ ਫੜੀ ਜਾਓ ਜਿੱਦਾਂ ਵੀ।
ਠੀਕ ਆ। ਅੱਛਾ, ਤੇ ਵੀਰ ਜੱਗੇ ਦੀ ਡਿਮਾਂਡ ਕੀ ਕਰਤੀ ਫਿਰ?
ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ, ਮੁੱਲ ਤੇ ਜਿੰਨਾ ਮਰਜ਼ੀ ਕਰੀ ਜਾਈਏ।
ਪਚਾਸੀ ਦੀ। ਠੀਕ ਆ ਜੀ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂਗੀ ਖੁੱਲਾ।
ਲਓ ਵੀ, ਠੀਕ ਆ ਜੀ। ਲਓ ਵੀ, ਪਚਾਸੀ ਹਜ਼ਾਰ ਦੀ ਕਿਸਾਨ ਵੀਰੋ ਮਿਲੂਗੀ ਤੁਹਾਨੂੰ, ਤੇ ਮਗਰ ਦੇ ਕੱਟੀ ਆ, ਫੀਮੇਲ ਕਾਫ ਆ, ਤੇ ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਤਾ। ਸੋ ਚਵਾ ਪਸਮਾ ਦੇ ਪਸ਼ੂ ਸਾਰੇ ਖਤਮ ਹੋਣ ਵਾਲੀ ਗੱਲ ਹੀ ਆ ਵੀ ਜਿਵੇਂ ਕਹਿੰਦੇ ਨੇ ਵੀ ਖਤਮ ਹੋਈਆਂ ਪਈਆਂ, ਠੀਕ ਆ ਜੀ, ਐਂਡ ਚੀਜ਼ ਆ। ਤੇ ਕਿਉਂਕਿ ਪਸ਼ੂ ਵਪਾਰ ਦਾ ਟਾਈਮ।
ਇਹ ਆਪਾਂ ਨਾ ਬੱਚੇ ਲਾ ਕੇ ਦਿਖਾਵਾਂਗੇ, ਦੇਖਿਓ ਥਣ ਚ ਵਾਪਸ ਮਾੜੇ ਏਡੇ ਮੋਟੇ ਥਣ ਮਲ ਕੇ ਕੱਢਣਗੀਆਂ, ਇਹ ਨਹੀਂ ਵੀ ਉੱਥੇ ਕੀ ਰੱਖ ਜਾਣਗੀਆਂ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਉਹ ਨਾਲ ਦੀ ਨਾਲ ਦੋਸਤੋ ਆਪਾਂ ਤੁਹਾਨੂੰ ਲਾਸਟ ਵਿੱਚ ਕੁਝ ਕੁਝ ਧਾਰਾਂ ਮਾਰ ਕੇ ਪਸ਼ੂਆਂ ਦੀਆਂ ਦਿਖਾਵਾਂਗੇ ਜ਼ਰੂਰ।
ਹਾਂਜੀ ਹਾਂਜੀ।
ਇਹ ਉਹਨਾਂ ਵੀਰਾਂ ਦੇ ਲਈ ਹੋਣਗੀਆਂ, ਠੀਕ ਆ ਜੀ, ਜਿਹੜੇ ਵੀਰ ਕਈ ਵਾਰ ਦੂਰੋਂ ਨੇੜਿਓਂ ਸੌਦਾ ਕਰਨਾ ਚਾਹੁੰਦੇ ਆ, ਨਹੀਂ ਪਹੁੰਚ ਸਕਦੇ। ਤੇ ਬਾਕੀ ਜਿਹੜਾ ਮੇਰਾ ਭਰਾ ਆ ਸਕਦਾ, ਤੁਸੀਂ ਇੱਥੇ ਆਣ ਕੇ ਆਪਣੀ ਦੋ ਟਾਈਮ ਤਸੱਲੀ ਕਰਕੇ ਫਿਰ ਪਸ਼ੂ ਲੈ ਜਿਓ, ਠੀਕ ਆ।
ਕੋਈ ਵੀ ਵੀਰ ਜੀ ਹੋਵੇ, ਦੂਰੋਂ ਹੋਵੇ ਨੇੜਿਓਂ ਹੋਵੇ, ਆਪਾਂ ਜੋ ਦੱਸਿਆ ਉਹੀ ਨਿਕਲੂਗਾ। ਇਹ ਨਹੀਂ ਵੀ ਹੁਣ ਦਸ ਦੱਸੀਏ ਤੇ ਮੁੜ ਕੇ ਅੱਠ ਨਿਕਲੇ, ਸੱਤ ਨਿਕਲੇ, ਜਾਂ ਆਉਂਦਿਆਂ ਨੂੰ ਮਿਲਣ ਨਾ ਜਾਂ ਐਂ ਕਰਨ ਜਾਂ ਉਹ ਕਰਨ, ਇਦਾਂ ਦੀ ਨਹੀਂ।
ਆਹ ਸਹੀ ਆ, ਬਿਲਕੁਲ।
ਹਾਂ ਆ ਹਾਂਜੀ।
ਅੱਛਾ ਜੱਗੇ ਵੀਰ, ਅੱਗੇ ਆਪਣੇ ਕੋਲ ਆ ਝੋਟੀ ਖੜੀ ਇੱਕ, ਤੇ ਇਹਦਾ ਵੇਰਵਾ ਕਰ ਦਿਓ ਸਾਂਝਾ ਕਿਵੇਂ ਆ।
ਇਹ ਸੰਧੂ ਸਾਹਿਬ ਇਹ ਨਾ ਦੂਸਰਾ ਸੂਆ ਸੂਈ ਆ ਤੇ ਪਰਸੋਂ ਸੂਈ ਆ ਇਹ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਰਸੋਂ ਹੀ ਸੂਈ ਆ, ਠੀਕ ਆ ਜੀ, ਸੂਆ ਦੂਜਾ।
ਤੇ ਰਾਤ ਸਾਰੀ ਐ ਜਮਾ ਬਿਲਕੁਲ ਖਾਲੀ ਕਰਤੀ ਸੀ।
ਹਾਂ, ਵੀ ਠੰਡੀ ਧੀਰੀ ਆ, ਵੱਡੀ ਕੱਟੀ ਪਰਲੇ ਬੰਨੇ ਮੂੰਹ ਮਾਰੀ ਜਾਂਦੀ ਆਵੇ,
ਹਾਂ, ਉਹ ਹੀ ਉਹ ਪਰਲੇ ਬੰਨੇ ਉਧਰ ਬੱਚੇ ਮੂੰਹ ਮਾਰੀ ਜਾਂਦੇ ਆ, ਠੰਡੀ ਬਹੁਤ ਜ਼ਿਆਦੀ ਹੈ।
ਪਰਲੇ ਬੰਨੇ ਵੱਡੀ ਕੱਟੀ ਆ। ਹਾਂ ਬਿਲਕੁਲ ਜੀ, ਤੇ ਨਹੀਂ ਤੇ ਇੰਨਾ ਚਿਰ ਤਾਂ ਪਸ਼ੂ ਵੈਸੇ ਨਹੀਂ ਲਾਗੇ ਖਲੋਂਦਾ।
ਹਾਂ,
ਲਓ ਵੀ ਦੂਜਾ ਸੂਆ ਝੋਟੀ ਸੂਈ ਹੈ ਦੋਸਤੋ। ਇਹਦੇ ਮਗਰ ਵੀਰ ਕੱਟਾ ਮੇਲ ਆ,
ਨਹੀਂ ਨਹੀਂ, ਇਹਦੇ ਮਗਰ ਵੀ ਕੱਟੀ ਹੈ।
ਇਹੋ ਕੱਟੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆ ਬਿਲਕੁਲ ਕੱਟੀ ਆ। ਅੱਜ ਦਿਨ ਕਿੰਨੇ, ਪੰਜ ਕਿ ਚਾਰ ਹੀ ਨੂੰ?
ਨਹੀਂ ਨਹੀਂ, ਇਹ ਪਰਸੋਂ ਸੂਈ ਆ, ਅੱਜ ਲਾ ਲਓ ਤੀਜਾ ਦੂਜਾ ਤੀਜਾ ਦਿਨ ਹੀ ਹੋਇਆ ਅਗੇ।
ਪਰਸੋਂ ਤੀਜਾ ਦਿਨ ਅੱਜ, ਠੀਕ ਆ ਜੀ। ਆ ਦੇਖੋ, ਅੱਜ ਤੀਜਾ ਦਿਨ ਆ, ਝੋਟੀ ਦੂਜਾ ਸੂਆ, ਤੇ ਬੋਲਾ ਇਸ ਵਕਤ ਵੀਰ ਕਿੰਨਾ ਕੁ ਚੋਇਆ ਆਪਾਂ ਇਹਦੇ ਥੱਲਿਓਂ?
ਹਾਂਜੀ, ਬੋਲਾ ਵੀਰ ਜੀ ਥੱਲੇ ਸੱਤ ਕਿਲੋ ਹੋਊ, ਸੱਤ ਹੋ ਜੇ ਅੱਠ ਹੋ ਜੇ, ਮਤਲਬ ਕਿ ਇੰਨਾ ਕੀ ਰਾਤ ਹੀ ਖਾਲੀ ਕੀਤੀ ਹੈ, ਹੁਣ ਖਾਲੀ ਕੀਤੀ ਅਸਲ 'ਚ ਪਤਾ ਲੱਗੂਗਾ ਪੂਰਾ ਪ੍ਰੋਪਰ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੱਤ ਅੱਠ ਸੱਤ ਅੱਠ ਕਿਲੋ ਬੋਲਾ। ਲਿਓ ਵੀਰ,
ਹਾਂ, ਜਿੰਨਾ ਹੈਗਾ ਉਨਾ ਹੀ ਆਪਾਂ ਐਵੇਂ ਦੱਸੀਏ ਵੀ ਦਸ ਆ, ਗਿਆਰਾਂ, ਬਾਰਾਂ ਹੈ।
ਸਹੀ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਜ ਤੀਜਾ ਦਿਨ ਆ, ਠੀਕ ਹੈ ਜੀ, ਸੱਤ ਅੱਠ ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ। ਤੇ ਆਪਾਂ ਹਰ ਵਾਰ ਸਾਰੇ ਵੀਰਾਂ ਨੂੰ ਨੋਟ ਕਰਾ ਦਿੰਦੇ ਆ, ਠੀਕ ਹੈ ਜੀ, ਬੋਲਾ ਪੰਜ ਵੀ ਹੋ ਸਕਦਾ, ਚਾਰ ਵੀ, ਸੱਤ ਵੀ ਹੋ ਸਕਦਾ। ਤੇ ਅੱਗੋਂ ਦੁੱਧ ਪਸ਼ੂ ਨੇ ਚਬਾਉਣਾ ਹੁੰਦਾ ਸੇਵਾ ਤੇ, ਇਹ ਕਰਮ ਵਾਲੀ ਗਿਆਰਾਂ ਚਵਾ ਜੇ, ਬਾਰਾਂ ਚਵਾ ਜੇ, ਠੀਕ ਹੈ ਜੀ। ਉਹ ਬਾਕੀ ਅੱਗੇ ਸਮੇਂ ਤੇ ਅੱਗੇ ਚੰਗੀ ਸੇਵਾ ਤੇ ਡਿਪੈਂਡ ਹੈ।
ਬਾਕੀ ਆਪਾਂ ਤੇ ਪਤਾ ਨਹੀਂ ਵੀਰੇ ਹਜ਼ਾਰਾਂ ਹੀ ਮੈਂ ਵੇਚਤੀ ਆ, ਕੋਈ ਅੱਜ ਤੱਕ ਮੈਂ ਜਿਹੜੀ ਆਖ ਦਿੰਦੇ ਬਾਰਾਂ ਕਿਲੋ ਬੋਲਾ, ਤੇਰਾਂ ਕਿਲੋ ਬੋਲਾ, ਕਦੇ ਆਪਾਂ ਤੇ ਨਹੀਂ ਚੋਇਆ।
ਹਾਂਜੀ ਹਾਂਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਕਹਿ ਹੀ ਦਿੰਦੇ ਆ ਲੋਕ ਵੀ ਇੰਨਾ ਬੋਲਾ ਇੰਨਾ ਬੋਲਾ, ਜਿਹੜੀ ਬਾਰਾਂ ਤੇਰਾਂ ਬੋਲਾ ਦਿੰਦੀ ਉਹ ਤੇ ਵੀਹ ਤੋਂ ਪਲੱਸ ਆਰਾਮ ਨਾਲ ਹੀ ਚਲੀ ਜਾਣੀ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਬਾਕੀ ਭਾਂਡੇ ਵਾਲੇ ਪਾਸੇ ਪੂਰੀ ਖਬਰਦਾਰ ਆ, ਠੀਕ ਆ ਜੀ। ਜਿਵੇਂ ਜਿਵੇਂ ਚੁਆਈਆਂ ਕਰਮਾਂ ਵਾਲੀ ਦੀਆਂ ਹੋਈਆਂ, ਠੀਕ ਆ ਜੀ, ਬੋਲੇ ਬੋਲੇ ਤੋਂ ਸਾਫ਼ ਹੋ ਗਈ ਗਾਂ, ਤੇ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਹਵਾਨਾ ਲੇਵਾ ਚੰਗਾ, ਅੱਖ ਬਿੱਲੀ ਮਣਕੀ ਆ, ਕ੍ਰੋਸ ਅੰਗ ਚ ਕੋਈ ਵੀਰ ਸਮਝ ਲੈ, ਚਾਹੇ ਨੀਲੀ ਦੀ ਝੋਟੀ ਮੰਨ ਲੈ।
ਅਜੇ ਮਾੜੀ ਜੀ ਨਾ ਭਰ ਭੁਰ ਵੀ ਹੈਗੀ ਅਜੇ ਮਾੜੀ ਜੀ ਤਾਜੀ ਸੂਈ ਕਰਕੇ।
ਆ ਇੱਕ ਪਾਸੇ ਤੇ ਭਲੂਣ ਹੈਗੀ ਥੋੜੀ ਜਿਹੀ ਹਨਾ, ਨਜ਼ਰ ਆਉਂਦੀ ਪਈ ਆ।
ਹਾਂ,
ਲੈ ਵੀਰ ਜੱਗੇ, ਇਹਦੀ ਫਿਰ ਲੈਣ ਦੇਣ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦਾਂਗੇ ਆਪਾਂ?
ਇਹ ਦੇ ਦਾਂਗੇ ਵੀਰੇ ਪਚਾਸੀ ਹਜ਼ਾਰ ਦੀ।
ਪਚਾਸੀ ਦੀ, ਠੀਕ ਆ। ਤੇ ਬਾਕੀ ਚੋਣ ਜਾਣ ਦੋਸਤੋ,
ਆਪਾਂ ਜੋ ਦੱਸਿਆ ਆਪਣਾ ਮਲ ਕੇ ਤੁਹਾਨੂੰ ਫੇਰ ਕਹਿ ਰਹੇ ਆ ਵੀ ਉਹ ਹੀ ਪ੍ਰੋਪਰ ਹੋਊਗਾ। ਆਪਣੇ ਕੋਲ ਜਿਹੜਾ ਮਾਲ ਮਾੜਾ ਮੋਟ ਉਨੀ ਕੀ ਹੁੰਦਾ ਆ, ਆਪਾਂ ਨਾ ਮੰਡੀਆਂ ਮੁੰਡੀਆਂ ਮਲ ਕੇ ਜਦੋਂ ਜਾਈਦਾ ਤੁਹਾਨੂੰ ਪਤਾ ਉੱਥੇ ਤੇ ਇਦਾਂ ਹੀ ਹੁੰਦਾ।
ਹਾਂ ਬਿਲਕੁਲ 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 ਜੀ, ਵੀ ਜਿਹੜਾ ਆਪਣੇ ਕੋਈ ਲੋਕਲ ਭੈਣ ਭਰਾਵਾਂ ਦੇ ਦੇਣ ਤੇ ਚਲੋ
ਹਾਂ ਹਾਂ, ਜਿਹੜੀ ਮਾੜਾ ਮਾੜਾ ਪਸ਼ੂ ਆਪਾਂ ਨੂੰ ਪੈ ਗਿਆ, ਆਪਾਂ ਇੱਥੇ ਨਹੀਂ ਦਿੰਦੇ। ਜੇ ਦਈਏ ਵੀ ਅਗਲੇ ਨੂੰ ਦੱਸ ਕੇ ਦਈਦਾ, ਅਗਲੇ ਦੀ ਮਰਜ਼ੀ, ਅਗਲਾ ਲਵੇ ਚਾਹੇ ਨਾ ਲਵੇ।
ਸਹੀ ਆ, ਨਾ ਲਵੇ
ਆਪਣੇ ਕੋਈ ਇਹ ਨਹੀਂ ਕੰਮ ਹੈਗਾ ਵੀ ਬਾਅਦ ਚ ਕੋਈ ਫੋਨ ਕਰੀ ਜਾਊ, ਲਾਮੇ ਦੇਈ ਜਾਊ, ਗਾਲਾਂ ਕੱਢੀ ਜਾਊ ਐਵੇਂ, ਹਨਾ।
ਬਿਲਕੁਲ ਨਹੀਂ ਦੋਸਤੋ, ਸਾਫ ਸੁਥਰਾ ਕੰਮ ਹੈ ਭਰਾ ਦਾ, ਠੀਕ ਆ ਜੀ।
ਨਹੀਂ ਨਹੀਂ, ਇਦਾਂ ਤਾਂ ਨਹੀਂ ਆਪਣੇ ਕੋਲ ਕੰਮ ਆਪਾਂ ਤੇ। ਹਾਂਜੀ,
ਤੇ ਸਾਫ ਸੁਥਰਾ ਕੰਮ ਆ ਤੇ ਆਪਦੀ ਅਸੀਂ ਸੰਭਾਲ ਦੇ ਵਿੱਚ ਵੀਰ ਹੋਣਾ ਨੂੰ ਕੋਈ ਵੀਹ ਸਾਲ ਦਾ ਹੀ ਹੋ ਗਿਆ ਟਾਈਮ ਸਾਨੂੰ ਇਹਨਾਂ ਨੂੰ ਵੇਖਦੇ, ਜਿਹੜਾ ਕੰਮ ਰੂਟੀਨ ਦੇ ਵਿੱਚ ਕਰਦੇ ਆ ਰਹੇ। ਬਾਕੀ ਪੁਸ਼ਤੀ ਆ, ਜੱਦੀ ਪੁਸ਼ਤੀ ਕੰਮ ਹੀ ਆ, ਪਹਿਲਾਂ ਪਿਓ ਦਾਦੇ ਤੋਂ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਰਹੇ ਨੇ ਤੇ ਬਹੁਤ ਵਧੀਆ ਚੰਗਾ ਵਪਾਰ ਆ, ਸਾਫ ਸੁਥਰਾ।
ਸਾਰੇ ਸਾਰੇ ਵੀਰਾਂ ਨੇ
ਤੇ ਇਧਰੋਂ ਜਿਹੜੀਆਂ ਆਪਾਂ ਤੁਹਾਨੂੰ ਝੋਟੀਆਂ ਮੱਝਾਂ ਦਿਖਾਤੀਆਂ, ਠੀਕ ਆ ਜੀ।
ਤੀਜੀ
ਇੱਕ ਪਾਸੇ ਤੁਹਾਨੂੰ ਦੋ ਗੱਭਣ ਵਹਿੜਾਂ ਤਿਆਰੀ ਵਾਲੀਆਂ ਦਿਖਾ ਦਾਂਗੇ। ਇਹ ਦੋਨੋਂ ਗੱਭਾਂ ਜਿਹੜੀਆਂ ਦੋਸਤੋ ਵਹਿੜਾਂ ਗੱਭਣ ਨੇ, ਤਿਆਰ ਨੇ। ਇੱਕ ਤਾਂ ਸਾਹੀਵਾਲ ਦੇ ਅੰਗ ਦੇ ਵਿੱਚ ਦੋਸਤੋ ਇਹ ਵਹਿੜ ਦਿਖਾਵਾਂਗੇ ਲਾਲ ਰੰਗ ਦੇ ਵਿੱਚ, ਇੱਕ ਤੁਹਾਨੂੰ ਆਪਾਂ ਕ੍ਰੋਸ ਅੰਗ ਦੇ ਵਿੱਚ ਇਹ ਵੀ ਸਾਹੀਵਾਲ ਕ੍ਰੋਸ ਦਿਖਾ ਦਾਂਗੇ, ਠੀਕ ਆ। ਤੇ ਅੱਛਾ ਜੱਗੇ ਵੀਰ, ਜਿਹੜੀ ਇਹ ਵਹਿੜ ਆਪਣੇ ਕੋਲੇ ਸੂਆ ਕਿੰਨਵਾਂ ਸੂਰੀ ਆ?
ਇਹ ਦੂਸਰੇ ਦੂਸਰਾ ਕਹਿ ਕੇ ਮਲ ਕੇ ਉਹਨਾਂ ਨੇ ਆਪਾਂ ਨੂੰ ਦਿੱਤੀ ਆ, ਦੂਜਾ ਹੋਵੇ ਤੀਜਾ ਹੋਵੇ ਐਵੇਂ, ਹਨਾ।
ਕੋਈ ਦੂਜਾ ਮੰਨ ਲਏ, ਕੋਈ ਤੀਜਾ ਸਮਝ ਲੈ।
ਤੀਜਾ ਮੰਨ ਲਿਓ, ਆਪਦੀ ਸਮਝ ਨਾਲ ਕਿਸੇ ਨੇ ਲੈਣੀ ਆ। ਉਂਝ ਖਰੀ ਬਹੁਤ ਆ।
ਹਾਂਜੀ ਹਾਂਜੀ। ਲਓ ਜੀ, ਹਵਾਨੇ ਲੇਵੇ ਵਾਲੇ ਪਾਸੇ ਵੇਖੋ, ਕਰਮਾਂ ਵਾਲੀ ਪੰਡਾ ਪਾਈ ਖੜੀ ਆ, ਠੀਕ ਆ ਜੀ।
ਹਾਂਜੀ, ਅਜੇ ਰਹਿ ਅਜੇ ਇਹਦੇ ਨਾ ਦਿਨ ਮਲ ਕੇ ਰਹਿੰਦੇ ਆ, ਤਾਂ ਤਰਿਆਲੇ ਦੀ ਔਲ ਜੀ ਮੜੀ ਜੀ ਕਰਦੀ ਵੈਸੇ ਸੰਗਲ ਸੀਗਾ, ਸੰਗਲ ਹੀ ਲਾਇਆ ਆਪਾਂ, ਰਾਤ ਹੀ ਆਈ।
ਬਹੁਤ ਸੋਹਣਾ ਲੇਵਾ ਵਿਖਾ ਲਾ। ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ,
ਆਹ ਦੇਖੋ ਇੱਕ ਰੰਗ ਆ, ਠੀਕ ਆ ਜੀ, ਜਿੱਦਾਂ ਆਪਾਂ ਲਾਲ ਰੰਗ ਦੇ ਵਿੱਚ ਕਾਊਂਟ ਕਰਾ ਦਿੰਦੇ ਵੀ ਲਾਲ ਰੰਗ ਦੇ ਵਿੱਚ ਆ, ਠੀਕ ਆ।
ਦੁੱਧ ਵੀ ਦੁੱਧ ਵੀਹ ਕਿਲੋ ਦੇ ਜਾਂਦੀ ਆ। ਪਹਿਲੇ ਸੂਏ ਸੋਲਾਂ ਸਤਾਰਾਂ ਬਾਅਦ ਦੂਸਰੇ ਸੂਏ ਮਤਲਬ ਕਿ ਆਮ ਬੰਦਿਆਂ ਦੀ ਸੇਵਾ ਸੇ ਵੀਹ ਕਿਲੋ ਦੁੱਧ ਦਿੰਦੀ ਰਹੀ ਹੈ।
ਹੂੰ ਹੂੰ
ਸੀਲ ਸੂਲ ਬਹੁਤ ਆ।
ਲਓ ਜੀ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ ਇੱਕ ਸਾਹੀਵਾਲ ਦਾ ਦੋਸਤੋ, ਆਪਾਂ ਕ੍ਰੋਸ ਅੰਗ ਨੂੰ ਕਹਿ ਲਾਂਗੇ। ਬਾਕੀ ਹਵਾਨੇ ਲੇਵੇ ਵਾਲੇ ਪਾਸੇ ਪੂਰੀ ਖਬਰਦਾਰ ਆ, ਠੀਕ ਆ ਜੀ। ਵੱਡਾ ਹਵਾਨਾ ਲੇਵਾ ਤੇ ਦਿਨ ਲੈ ਜੇ ਚਾਰ ਦਿਨ ਲੈ ਜੇ ਪੰਜ, ਠੀਕ ਆ ਜੀ। ਹੋ ਸਕਦਾ ਵੀ ਤਿਆਰੀ ਤੇ ਕੋਈ ਦੋ ਤਿੰਨ ਦਿਨ ਕੱਢ ਕੇ ਵੀ ਸੂਪੇ, ਕੋਈ ਸਫ਼ਰ 'ਚ ਜਾਂਦੇ ਆ ਵੀ ਪਸ਼ੂ ਸੂਪੇ, ਬਾਕੀ ਹੈ ਥੱਲਿਓਂ ਤਿਆਰੀ ਹੈ ਪੂਰੀ।
ਹਾਂ, ਬਾਕੀ ਇਹਨਾਂ ਦਾ ਗਾਵਾਂ ਦਾ ਨਹੀਂ ਪਤਾ ਹੁੰਦਾ ਇਹ ਮਤਲਬ ਕਿ ਜੇ ਦਿਲ ਆ ਜਾਣ ਤੇ ਭਾਵੇਂ
ਹਾਂਜੀ ਹਾਂਜੀ ਠੀਕ ਆ। ਬਾਕੀ ਬਣੀ ਥਾਣੀ ਕਮਾਲ ਆ, ਠੀਕ ਆ ਜੀ। ਥੱਲਿਓਂ ਕਾਫੀ ਸੋਹਣੀ ਬਣੀ ਆ, ਹਵਾਨੇ ਲੇਵੇ ਦੀ ਤਿਆਰੀ ਚੰਗੀ ਕੀਤੀ ਆ।
ਕੈਮਰੇ ਤੋਂ ਥੋੜਾ ਜਿਹਾ ਡਰੀ ਜਾਂਦੀ ਆ।
ਹਾਂਜੀ ਹਾਂਜੀ। ਥੋੜਾ ਜਿਹਾ ਪਸ਼ੂ ਦੋਸਤੋ ਕਾਹਲ ਕਰਦਾ, ਠੀਕ ਹੈ ਜੀ। ਕਈ ਵਾਰ ਥੋੜਾ ਜਿਹਾ ਓਪਰਾ ਬੰਦੇ ਨੂੰ ਵੇਖ ਕੇ ਜਾਂ ਕੈਮਰੇ ਕੁਮਰੇ ਤੋਂ ਥੋੜਾ ਜਿਹਾ ਕਰ ਜਾਂਦਾ।
ਹਾਂ ਹਾਂ, ਉਦਾਂ ਨਹੀਂ, ਜਿੱਦਾਂ ਮਰਜ਼ੀ ਉਦਾਂ।
ਬਾਕੀ ਵਿਰਲਵੰਡ ਚੰਗੀ ਆ, ਮੋਟਾ ਗੋਲ ਗੋਲ ਥਣ ਪੂਰਾ। ਆਹ ਕਰੋ ਚੈੱਕ, ਠੀਕ ਆ ਜੀ। ਸੋ ਆਰਡਰ ਵਾਲੇ ਪਾਸੇ ਪੂਰੀ ਖਬਰਦਾਰ ਆ ਤੇ ਦੁੱਧ ਚੰਗਾ ਚਵਾ ਜੂਗੀ। ਬਾਕੀ ਇਹ ਵਹਿੜਾਂ ਜਿਹੜੀਆਂ ਦੋਸਤੋ ਵੈਸੇ ਵੀ ਜੇਕਰ ਇਹਨਾਂ ਦਾ ਪੰਦਰਾਂ ਕਿਲੋ ਤਾਂ ਦੂਜੀ ਵਹਿੜ ਦਾ ਪੱਚੀ ਕਿਲੋ ਇੱਕ ਬਰਾਬਰ ਆ, ਦੁੱਧ ਵੈਸੇ ਵੀ ਸੰਘਣੇ ਹੁੰਦੇ ਆ, ਠੀਕ ਆ। ਤੇ ਜੱਗੇ ਵੀਰੇ ਗੱਭਣ ਤਿਆਰੀ ਵਾਲੀ ਵਹਿੜ ਆ, ਇਹ ਆਪਾਂ ਕਿੰਨੇ ਦੀ ਦੇ ਰਹੇ ਆ ਅੱਜ?
ਇਹਦਾ ਮੁੱਲ ਤੇ ਭਾਵੇਂ ਸੱਤਰ ਹੀ ਕਰ ਲਈਏ ਤਾਂ ਵੀ ਚਲੋ ਵੇਖ ਜੀ, ਪੈਂਹਠ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਪੈਂਹਠ ਹਜ਼ਾਰ ਦੀ।
ਹਾਂਜੀ, ਨਾਲ ਵੀਹ ਕਿਲੋ ਦੁੱਧ ਦੀ ਗਾਰੰਟੀ ਵੀ ਦੇਵਾਂਗੇ ਪ੍ਰੋਪਰ।
ਠੀਕ ਹੈ ਵੀਰੇ,
ਇਹ ਨਹੀਂ ਵੀ ਜਾ ਕੇ ਕੋਈ ਅਗਲਾ ਆਖੇ ਬਾਈ ਇਹ ਤੇ ਦਿੰਦੀ ਨਹੀਂ ਐ ਉਦਾਂ। ਹਾਂ, ਸੇਵਾ ਹੋਵੇ ਅਗਲੇ ਦੀ, ਕਿਸਮਤ ਸਾਥ ਦੇਵੇ।
ਸਹੀ ਹੈ ਵੀਰੇ, ਸੇਵਾ ਹੋਵੇ ਬਿਲਕੁਲ।
ਲਓ ਦੋਸਤੋ, ਪੈਂਹਠ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਲੈਣ ਦੇਣ ਕਰਾਂਗੇ ਤੇ ਦੁੱਧ ਤਸੱਲੀ ਦੇ ਦਾਂਗੇ ਵੀਰ ਨੂੰ ਵੀ ਕੋਈ ਵੀਹ ਲੀਟਰ ਚੋਲੇ, ਪਰ ਸੇਵਾ ਦੋਸਤੋ ਕਰਨੀ ਪੈਂਦੀ ਹੈ, ਚਾਹੇ ਪਸ਼ੂ ਚੰਗੀ ਕਰਤੂਤ ਵਾਲਾ ਮਿਲ ਜੇ, ਸੇਵਾ ਉੱਪਰ ਨਾ ਹੋਵੇ ਉਹ ਵੀ ਕੋਈ ਦਸ ਅੱਠ ਤੇ ਖੜ ਸਕਦਾ, ਠੀਕ ਆ। ਸੇਵਾ ਚੰਗੀ ਹੋਈ ਤੇ ਵੀਹ ਕਿਲੋ ਵੀਰਾਂ ਦਾ ਵੀ ਦੁੱਧ ਚਵਾ ਜਾਊਗੀ। ਬਾਕੀ ਥਣ ਆ ਤੁਹਾਨੂੰ ਬਿਲਕੁਲ ਆਪਾਂ ਨੇੜੇ ਤੋਂ ਦਿਖਾ ਰਹੇ ਆ, ਵੰਡ ਵੁੰਡ ਤੁਸੀਂ ਵੇਖ ਲਓ, ਸਾਈਜ਼ ਪੂਰਾ ਹੱਥੀ ਚਵਾਈ ਦਾ, ਮੁੱਠੀ ਅੱਧਾ ਥਣ, ਠੀਕ ਹੈ ਜੀ, ਪੂਰਾ ਮੁੱਠੀ ਮੁੱਠੀ। ਇੱਕ ਇੱਧਰ ਵੀਰ ਆਪਣੇ ਕੋਲ ਜੱਗੇ ਇੱਕ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਖੜੀ ਹੈ, ਇਹ ਕੱਚੀ ਲੱਗਦੀ, ਕਿੰਨਾ ਕੁ ਸਮਾਂ ਲੈਂਦੀ ਹੈ?
ਇਹ ਲੈ ਜੂਗੀ ਅੱਠ ਕੁ ਦਿਨ ਲੈ ਜੂਗੀ।
ਅੱਛਾ ਜੀ,
ਹਾਂ, ਇਹ ਵੀ ਦੂਸਰਾ ਸੂਆ ਹੈ।
ਲਓ ਜੀ ਦੂਜਾ ਸੂਆ ਤੇ ਨਸਲ ਬਰੀਡ ਜਿਹੜੀ ਦੋਸਤੋ ਵੈਸੇ ਹਾਈਟ ਕੱਦ ਦੀ ਹੈ, ਮੀਡੀਅਮ ਆ।
ਹਾਂਜੀ,
ਬਾਕੀ ਉਹਨਾਂ ਵੀਰਾਂ ਦੇ ਲਈ ਹੈ ਵੀ ਚਲੋ ਜਿਹੜੇ ਪੈਸੇ ਵੀ ਥੋੜੇ ਖਰਚ ਕਰਨਾ ਚਾਹੁੰਦੇ ਆ, ਤੇ ਬਾਕੀ ਇੱਕ ਛੋਟਾ ਐਨੀਮਲ, ਛੋਟਾ ਪਸ਼ੂ ਰੱਖਣ ਦੇ ਚਾਹਵਾਨ, ਤੇ ਆ ਵੈੜ ਤੁਹਾਨੂੰ ਦਿਖਾ ਦਿੰਨੇ ਆਪਾਂ। ਸੈਕਿੰਡ ਟਾਈਮਰ ਆ, ਦੂਜਾ ਸੂਆ ਤੇ ਪਲੀ ਪਲੀਤੀ ਪੂਰੀ ਆ। ਬਾਕੀ ਤੁਸੀਂ ਵੇਖ ਲਓ ਬਿਲਕੁਲ ਗੋਲ, ਆਪਾਂ ਕਹਿ ਦਿੰਦੇ ਵੀ ਗੋਲ ਸਰਾਣੇ ਵਾਂਗੂ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਆ ਪੂਰੀ ਪਿੱਠ ਪੁੜੇ ਤੋਂ। ਦਿਨ ਅੱਠ ਕੁ ਲੈ ਜੇ, ਅੱਠ ਕੁ ਲੈਂਦੀ ਆ ਸਹੀ ਜਿਹੜੇ ਦਿਨ।
ਹਾਂ, ਇੰਨੇ ਕੀ ਲੈਣੇ ਆ ਬਸ, ਲਾਈ ਪਈ ਹੋਈ ਆ ਤੇ ਬਸ ਕੱਲ ਦਾ ਹੀ ਮਾੜਾ ਲੇਵਾ ਜਿਹਾ ਵਾਹਵਾ ਬਣਾਇਆ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਸੋ ਬੱਚੀ ਲਵੀ ਆ, ਠੀਕ ਆ ਜੀ। ਬਾਕੀ ਹੈ ਦੂਜੇ ਸੂਬੇ, ਸੈਕਿੰਡ ਹੀ ਆ ਟਾਈਮਰ ਤੇ ਹੈ ਲਵੀ ਆ, ਅੱਠ ਕੁ ਦਿਨ ਨਾਰਮਲ ਕੱਢਦੀ ਹੈ ਜੀ।
ਕਹਿਣ ਨੂੰ ਭਾਵੇਂ ਪਹਿਲੇ ਕਹਿ ਦਈਏ ਤਾਂ ਵੀ ਚੱਲਦੀ, ਪਰ ਸੂਆ ਦੂਜਾ ਏ।
ਹਾਂਜੀ ਜੱਗੇ ਵੀਰ ਪੂਰੀ ਜਾਇਜ਼ ਜਾਇਜ਼ ਕਰਕੇ ਦੇਣੀ ਆਪਾਂ ਬੱਚੀ, ਕਿੰਨੇ ਦੀ ਦੇ ਦਾਂਗੇ?
ਜਾਇਜ਼ ਦੇ ਦਈਏ ਬਿਆਲੀ ਹਜ਼ਾਰ,
ਬਿਆਲੀ ਦੀ। ਬਾਕੀ ਮਾਨਤਾਨ ਹੋਰ ਵੀ ਕਰਦੀਆਂ ਹੈਗਾ ਇਹਦਾ।
ਮਾਨ ਤਾਂ ਕਰ ਦਾਂਗੇ, ਕੋਈ ਗੱਲ ਨਹੀਂ। ਅਜੇ ਵੱਛੀ ਥੋੜੀ ਕੱਚੀ ਆ, ਵੱਛੀ ਬਣਦੀ ਬੁੰਦੀ ਬਹੁਤ ਜ਼ਿਆਦੀ ਆ।
ਬਿਲਕੁਲ ਜੀ।
ਹਾਂ,
ਲਓ ਦੋਸਤੋ, ਬਿਆਲੀ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ ਇਹ,
ਵਜੂਦ ਦੇ ਹਿਸਾਬ ਨਾਲ ਬਹੁਤ ਮਤਲਬ ਕਿ ਚੰਗੀ ਬਣੂਗੀ।
ਠੀਕ ਹੈ ਜੀ। ਅੱਠਾਂ ਦਸਾਂ ਦਸਾਂ ਦਿਨਾਂ ਦੇ ਵਿੱਚ ਕਰਮ ਵਾਲੀ ਪੂਰੀ ਤਿਆਰੀ ਕਰ ਜੂਗੀ। ਲੜਾ ਲੁੜਾ ਕਾਫੀ ਆ ਮਗਰ, ਤੁਸੀਂ ਵੇਖੋ।
ਤਿਆਰ ਹੋਈ ਵੱਛੀ ਪਚਵੰਜਾ ਹਜ਼ਾਰ ਦੀ ਵਿਕ ਜੂਗੀ ਆਰਾਮ ਨਾਲ ਹੀ।
ਸਹੀ ਹੈ ਜੀ।
ਥਣ ਥੁਣ ਬਹੁਤ ਚੰਗਾ, ਨਿੱਗਰ ਨੁੱਗਰ ਬਹੁਤ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਠੀਕ ਹੈ। ਸੋ ਬਹੁਤ ਸੋਹਣਾ ਥਣ ਆ, ਵੈਸੇ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ ਤੇ ਬਹੁਤ ਖੂਬਸੂਰਤ ਬਿਆਲੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਵੱਛੀ ਮਿਲ ਜੂਗੀ।
ਸੂਆ ਹੋਊਗੀ ਚੌਥੇ ਕੁ ਸੂਏ ਤੇ ਹੋਊਗੀ।
ਠੀਕ ਆ। ਬਾਕੀ ਬਣੀ ਬੁਣੀ ਥੱਲੇ ਅੱਧਿਓਂ ਜ਼ਿਆਦੀ ਪਈ ਹੈ, ਲੈਂਦੀ ਹੈ ਦਿਨ ਅਜੇ
ਹਾਂ ਹਾਂ ਹਾਂ, ਨਹੀਂ ਬਹੁਤ ਮਤਲਬ ਕਿ ਉਦਾਂ ਬਹੁਤ ਚੰਗੀ ਆ,
ਆ। ਲਓ ਵੀ ਗੱਭਣ ਮੱਝ ਆ ਦੋਸਤੋ, ਕਿ ਵੀ ਤਿਆਰੀ ਵਾਲੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਮੂੰਹ ਸਿਰ ਦੀ ਬਹੁਤ ਚੰਗੀ ਆ।
ਬਾਕੀ ਮੂੰਹ ਸਿਰ ਦੀ ਚੰਗੀ ਆ, ਗਲਾਈ ਦੇ ਵਿੱਚ ਸਿੰਗ ਆ, ਅੱਖ ਬਿੱਲੀ ਆ ਤੇ ਵਜਨ ਲੋਡ ਪੂਰਾ, ਠੀਕ ਆ ਜੀ। ਤੇ ਸੂਆ ਮੇਰਾ ਭਰਾ ਕੋਈ ਚੌਥਾ ਕ ਮੰਨ ਕੇ ਤੁਸੀਂ ਸੌਦਾ ਕਰ ਲਿਓ, ਚੌਥਾ ਕੁ ਸੂਆ।
ਇਹਦੀ ਇਹ ਇਹ ਇਹਦੀ ਇੱਕ ਗੱਲ ਹੋਰ ਵੀ ਹੈਗੀ ਏ, ਜਿਨ੍ਹਾਂ ਤੋਂ ਆਪਾਂ ਲਈ ਆ ਉਹ ਮਤਲਬ ਕਹਿੰਦੇ ਸਾਡਾ ਇਹ ਪਾਕਿਸਤਾਨ ਵਾਲਾ ਰਵਾ ਏ, ਜੋ ਪੀੜ੍ਹੀਆਂ ਗਾਂਹ ਚੱਲਦੀਆਂ ਆ ਰਹੀਆਂ ਇਹਦੀਆਂ, ਵੀ ਜੋ ਮੱਝਾਂ ਉਹ ਹਾਂ ਹਾਂ ਉਹ ਹੀ ਹੈ।
ਬਿਲਕੁਲ ਜੀ ਬਿਲਕੁਲ। ਅੱਖਾਂ ਦੋਵੇਂ ਬਿੱਲੀਆਂ ਆ ਗਈਆਂ ਨਾ। ਆਹ ਦੇਖੋ ਜੀ,
ਮਤਲਬ ਕਿ ਪਾਕਿਸਤਾਨੀ ਰਵਾ ਜਾਂਦੇ ਸਾਡਾ ਚੱਲੀ ਆਉਂਦਾ ਏ,
ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਤੇ ਦੇਖਿਆ ਨਹੀਂ ਪਾਕਿਸਤਾਨ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਇਹ ਗੱਬਣ ਮੱਝ ਆ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਰਹੇ ਆ। ਇਹ ਕਿਸਾਨ ਵੀਰੋ ਤਿਆਰੀ ਵਾਲੀ ਆ, ਠੀਕ ਆ ਜੀ। ਲੈ ਜੇ ਚਾਰ, ਲੈ ਜੇ ਪੰਜ, ਠੀਕ ਆ ਜੀ, ਦਿਨ ਹਜੇ ਲੈ ਜਾਊਗੀ, ਠੀਕ ਆ।
ਹਾਂ, ਇਹਨੇ ਪੰਜ ਚਾਰ ਦਿਨ ਅਜੇ ਲੈ ਜੂਗੀ।
ਹਾਂ ਲਓ, ਬਾਕੀ ਥੱਲਿਓਂ ਤਿਆਰੀ ਚੰਗੀ ਕਰਦੀ ਪਈ ਆ, ਠੀਕ ਆ ਜੀ। ਸੋ ਜਿੰਨਾ ਕੁ ਰੇਟ ਪੜਤਾ ਉਸ, ਹਾਂ ਬਿਲਕੁਲ ਹੈ ਪੇਪਰ ਵਰਗੀ ਆ, ਕਾਗਜ਼ ਵਰਗੀ, ਪਤਲੀ ਚਮੜੀ ਆ।
ਇੱਧਰ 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 ਦੇਖੋ ਚਮੜੀ
ਅੱਛਾ ਵੀਰ ਜੱਗੇ, ਆਪਾਂ ਚਲੋ ਸੇਲ ਕਰਦੇ ਪਏ ਅੱਜ, ਕਿੰਨੇ ਹੀ ਕੀਮਤ ਕੀ ਇਹਦੀ?
ਸੀਲ ਸੂਲ ਬਹੁਤ ਜ਼ਿਆਦੀ ਇਦਾਂ ਹੀ।
ਹਾਂ,
ਇਹ ਦੇ ਦਿਆਂਗੇ ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ।
ਹਾਂਜੀ,
ਲਓ ਜੀ, ਬਹੱਤਰ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ। ਬਾਕੀ ਜੱਗੇ ਵੀਰ ਆਪਣੇ,
ਜਾਨੀ ਉਹਨਾਂ ਦੇ ਕਹਿਣ ਦੀ ਇਹ ਸੀ, ਉਹ ਤੇ ਆਂਦੇ ਸੀਗੇ ਦੁੱਧ ਵੀ ਇਹ ਤੇਰਾਂ ਚੌਦਾਂ ਕਿਲੋ ਚੋ ਆ ਜਾਂਦੀ ਹੈ, ਬਾਕੀ ਜਿੰਨਾ ਚਿਰ ਡੰਗਰ ਦੇਵੇ ਨਾ ਹਨਾ ਉਹਨਾਂ ਚਿਰ ਕੀ ਪਤਾ ਲੱਗਦਾ।
ਬਿਲਕੁਲ ਜੀ
ਆਪਾਂ ਤੇ ਮਗਰਲੇ ਘਰ ਦੇ ਕਹਿ ਦੀ ਤਸੱਲੀ ਤੇ ਤਸੱਲੀ ਦੇ ਦੇਣੀ ਹੁੰਦੀ ਹੈ, ਆਪਣੇ ਕਿਹੜਾ ਘਰ ਦੀਆਂ ਹੁੰਦੀਆਂ ਨੇ।
ਸਹੀ ਹੈ। ਅੱਜ ਤਿੱਪਣ ਤੋਂ ਪਾਉਣ ਤੇ ਭਾਰ ਪਿੱਛੇ ਦੀ ਕੋਈ ਸਮੱਸਿਆ ਤਾਂ ਨਹੀਂ?
ਬਹੁਤ ਬਹੁਤ ਗਰੰਟੀ ਹੋਊ ਆਪਣੀ, ਪਿੱਛੇ ਦੀ ਹੋਵੇ, ਥਣਾਂ ਦੀ ਹੋਵੇ।
ਠੀਕ ਹੈ ਵੀਰੇ,
ਹਾਂ, ਜਿਹੜੀ ਮਾਰਦੀ ਉਹ ਪਹਿਲਾਂ ਦੱਸਾਂਗੇ, ਅਗਲਾ ਲਵੇ ਜਾਂ ਨਾ ਲਵੇ।
ਨਾ ਲਵੇ, ਬਿਲਕੁਲ ਵੀਰੇ ਬਿਲਕੁਲ।
ਹਾਂ, ਉਹ ਗੱਲ ਵੱਖਰੀ ਹੈ।
ਲਓ ਦੋਸਤੋ, ਬਹੱਤਰ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਭਾਰ ਪਿੱਛੇ ਦੀ ਤਸੱਲੀ ਆ, ਠੀਕ ਆ ਜੀ। ਇਹ ਚੀਜ਼ਾਂ ਨੂੰ ਤੁਸੀਂ ਮੁੱਖ ਰੱਖ ਕੇ ਸੌਦਾ ਕਰ ਲਿਓ ਤੇ ਜਿਹੜਾ ਕੋਈ ਵੀਰ ਇੱਥੇ ਆਣ ਕੇ ਤਸੱਲੀ ਕਰਨਾ ਚਾਹੁੰਦਾ ਆਪਣੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਮੱਝ ਚੰਗੀ ਆ। ਤੇ ਇਹ ਜੱਗੇ ਨਗ ਸੀ ਅੱਜ ਆਪਣੇ ਕੋਲ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ।
ਇਹ ਦੋਸਤੋ ਟੋਟਲ ਤੁਹਾਨੂੰ ਸੱਤ ਨਗ ਦਿਖਾਤੇ ਆ, ਠੀਕ ਆ ਜੀ। ਚਾਰ ਜਿਹੜੀਆਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਦੋ ਵਹਿੜਾਂ ਗੱਭਣ ਤਿਆਰੀ ਵਾਲੀਆਂ ਨੇ, ਠੀਕ ਆ ਜੀ। ਤੇ ਬਾਕੀ ਇੱਕ ਮੱਝ ਤੁਹਾਨੂੰ ਦਿਖਾਤੀ ਆਪਾਂ ਜਿਹੜੀ ਗੱਭਣ ਤਿਆਰੀ ਆ ਵਾਲੀ ਆ, ਠੀਕ ਆ। ਤੇ ਵੀਰ ਜੱਗੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਨੜਿਨਵੇਂ ਇੱਕ ਬਵੰਜਾ
ਹਾਂਜੀ
ਤੇਰਾਂ ਨੌ ਦਸ।
ਠੀਕ ਹੈ ਵੀਰੇ, ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ।
ਹਾਂ ਹਾਂ, ਇੱਕੋ ਇੱਕੋ ਹੀ।
ਲਓ ਜੀ, ਇਹ ਨੰਬਰ ਦੋਸਤੋ ਵੀਰ ਜੱਗੇ ਦਾ ਹੈ ਤੇ ਮਖੂ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਆ, ਪਿੰਡ ਬੁੱਲੋਕੇ, ਦਾਣਾ ਮੰਡੀ ਪਹਿਲਾ ਗੇਟ ਦੋਸਤੋ, ਉਹਦੇ ਬਿਲਕੁਲ ਆਪੋਜ਼ਿਟ ਸੜਕ ਪਿੰਡ ਬੁੱਲੇ ਬੁੱਲੋਕੇ ਨੂੰ ਆਉਂਦੀ ਹੈ, ਠੀਕ ਹੈ ਜੀ। ਤੇ ਵੀਰ ਉਹਨਾਂ ਦਾ ਬਿਲਕੁਲ ਉਸ ਸੜਕ ਦੇ ਉੱਪਰ ਘਰ ਹੈ।
ਦੇਖਣੇ ਤਾਂ ਅਨਸੋਂ ਤੇ ਮਾੜਾ ਪਸਮਾ ਦਈਏ ਮੱਝਾਂ
ਹਾਂਜੀ ਹਾਂਜੀ। ਤੇ ਫਿਲਹਾਲ ਦੋਸਤੋ ਅੱਜ ਇਸ ਕਵਰੇਜ ਦੇ ਵਿੱਚ ਇੰਨਾ ਸੀਗਾ।
ਆਈ ਮਾੜਾ ਯਾਰਾਂ ਨੇ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।